ਪਟਿਆਲਾ 'ਚ ਹਰ ਰੋਜ਼ ਗੁੰਡਾਗਰਦੀ ਦੇ ਮਾਮਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਹਨ। ਅਜਿਹਾ ਇੱਕ ਨਵਾਂ ਮਾਮਲਾ ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਦੇ ਵਿੱਚ ਦੇਖਣ ਨੂੰ ਮਿਲਿਆ ਹੈ, ਜਿੱਥੇ ਇੱਕ ਮੁੰਡੇ ਨੂੰ ਦਸ ਤੋਂ ਪੰਦਰਾਂ ਮੁੰਡਿਆਂ ਨੇ ਘੇਰ ਕੇ ਕਿਰਪਾਨ ਨਾਲ ਉਸ ਤੇ ਹਮਲਾ ਕਰ ਦਿੱਤਾ। ਮੁੰਡਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ ਅਤੇ ਮੁੰਡੇ ਦਾ ਹੱਥ ਵੀ ਵੱਢ ਦਿੱਤਾ ਗਿਆ, ਜਿੱਥੇ ਡਾਕਟਰਾਂ ਨੇ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਖਮੀ ਵਿਅਕਤੀ ਨੇ ਦੱਸਿਆ ਕਿ ਸਾਡੀ ਪੁਰਾਣੀ ਲੜਾਈ ਚੱਲ ਰਹੀ ਸੀ, ਜਿਸ ਤੇ ਦਸ ਤੋਂ ਪੰਦਰਾਂ ਵਿਅਕਤੀਆਂ ਨੇ ਮੇਰੇ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਮੈਂ ਇਕੱਲਾ ਸੀ। ਪਟਿਆਲੇ ਦੀ ਅਮਨ ਕਾਨੂੰਨ ਦੀ ਗੱਲ ਕਰੀਏ ਤਾਂ ਹਾਲਤ ਦਿਨੋ-ਦਿਨ ਵਿਗੜਦੇ ਜਾ ਰਹੇ ਨੇ। ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਪਟਿਆਲਾ ਪੁਲਿਸ ਨੇ ਦਿਨ ਦਿਹਾੜੇ ਇੱਕ ਲੜਕੇ ਨੂੰ ਬੁਲਾ ਕੇ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦਾ ਮਾਮਲਾ ਦਰਜ ਕਰ ਲਿਆ ਹੈ ਅਤੇ ਪਟਿਆਲਾ ਪੁਲਿਸ ਸੀਸੀਟੀਵੀ ਕੈਮਰੇ ਵੀ ਖੰਗਾਲ ਰਹੀ ਹੈ।
ਨਾ ਵੀਰੇ।
ਸਾਗਰ ਸੋਢੀ।
ਕੀ ਗੱਲ ਹੋਈ ਸੀਗੀ?
ਸਰ, ਅਸੀਂ ਰਾਜ਼ੀਨਾਮਾ ਕਰਨ ਗਏ ਸੀ, ਅਸੀਂ ਗਏ ਸੀ ਰੈਲੀ ਤੇ। ਮੇਰੇ ਯਾਰ ਦੋਸਤ ਨਾਲ ਲੜਾਈ ਸੀ ਉਹਦੀ ਮੁੰਡੇ ਦੀ। ਅਸੀਂ ਗਏ ਸੀ ਉੱਥੇ ਰਾਜ਼ੀਨਾਮਾ ਕਰਨ। ਸਾਨੂੰ ਰਾਜ਼ੀਨਾਮਾ ਕਰਨ ਲਈ ਸੱਦ ਲਿਆ ਇਹਨਾਂ ਨੇ, ਕਿਉਂਕਿ ਉਹ ਮੇਰੇ ਨਾਲ ਦੇ ਸੀਗੇ। ਇੱਧਰੋਂ ਵੀ ਇੱਧਰੋਂ ਵੀ ਵਿੱਚ ਮੈਂ ਪੈ ਗਿਆ, ਉੱਧਰੋਂ ਵੀ ਵਿੱਚ ਮੈਂ ਪੈ ਗਿਆ ਕਿ ਰਾਜ਼ੀਨਾਮਾ ਹੋ ਜਾਊਗਾ, ਕਾਹਨੂੰ ਲੜਨਾ ਆਪਸ 'ਚ। ਇਹਨਾਂ ਨੇ ਫਾਇਦਾ ਚੱਕਿਆ, ਮੈਨੂੰ ਜਾਨੋਂ ਮਾਰਨ ਆਏ ਸੀ ਆਂਦੇ ਸਾਰੇ। ਪਤਾ ਨਹੀਂ ਕਿਹੜੀ ਗੱਲ ਦੀ ਖੁੰਦਕ ਕੱਢੀ, ਮੇਰੇ ਗਰਦਨ ਦੇ ਮੂਹਰੇ ਮਾਰਨਾ ਸੀ ਇਹਨੇ ਖਬਰਾਂ। ਮੈਂ ਘੁੰਮ ਗਿਆ ਫਟਾਫਟ, ਮੇਰੇ ਪਿੱਛੇ ਗਰਦਨ ਤੇ ਵੱਜਿਆ, ਛੇ ਇੰਚ ਡੂੰਘਾ ਟੱਕ ਵੱਜਿਆ ਜੀ ਗਰਦਨ ਤੇ। ਬਾਂਹ ਜਮਾਂ ਹੀ ਅੱਡ ਹੋ ਗਈ ਮੇਰੀ।
ਮੁੰਡੇ ਕੀ ਕਹਿੰਦੇ ਹੁਣ?
ਨਾੜਾਂ ਕੱਢ ਗਈਆਂ। ਦਸ ਗਿਆਰਾਂ ਜਣੇ ਸੀ। ਲਵਪ੍ਰੀਤ ਸ਼ਿਕਾਰੀ ਤੇ ਰੋਹਿਤ ਕਲਿਆਣ ਨੇ ਮੇਰੀਆਂ ਬਾਹਾਂ ਫੜੀਆਂ ਜੀ। ਨੌ ਦਸ ਜਣੇ ਹੋਰ ਸੀਗੇ ਉਹਨਾਂ ਨਾਲ। ਆਂਦੇ ਸਾਰ ਵੱਡੇ ਵੱਡੇ ਖੱਪਰ ਤੇ ਕਿਰਪਾਨਾਂ ਉਹਨਾਂ ਨੇ ਮਾਰਿਆ। ਆਂਟੀਆਂ ਨੇ ਬਚਾਇਆ ਮੈਨੂੰ ਉੱਤੇ ਬੱਸ ਸਟੈਂਡ। ਕੁੜੀਆਂ ਗਿਰ ਗਈਆਂ ਮੇਰੇ ਉੱਪਰ, ਭੈਣਾਂ। ਉਹਨਾਂ ਨੇ ਮੇਰੇ ਉੱਪਰ ਗਿਰ ਗਿਰ ਕੇ ਬਚਾਇਆ ਮੈਨੂੰ। ਮੇਰੀ ਬਾਂਹ ਜਮਾਂ ਹੀ ਅੱਡ ਹੋ ਗਈ।
ਰਮਨਜੀਤ ਸਿੰਘ ਹੈ ਜੀ। ਇਹ ਅੱਜ ਮੇਰੇ ਬੇਟੇ ਨੂੰ ਨਾ ਦੋ ਲੜਕੇ ਆਏ ਦੋ ਸੌ ਦੇ ਤੇ ਉੱਥੇ ਬੱਸ ਸਟੈਂਡ ਰੈਲੀ ਵਾਸਤੇ ਬੁਲਾ ਕੇ ਲੈ ਗਏ। ਉੱਥੇ ਅਚਾਨਕ ਪੰਦਰਾਂ ਵੀਹ ਜਣਿਆਂ ਨੇ ਤੇ ਅ, ਡਾਂਗੇ ਸੋਟਾਂ ਨਾਲ ਹਮਲਾ ਕਰਤਾ ਟਾਕੂ ਇਹਨਾਂ ਨਾਲ ਤੇ ਕਾਫੀ ਜ- ਵੱਢਤਾ ਇਹਨੂੰ। ਹੁਣ ਅਸੀਂ ਇਹਨੂੰ ਪੀਜੀ ਲੈ ਕੇ ਚੱਲੇ ਹਾਂ, ਰੈਫਰ ਕੀਤਾ ਇਹਨੂੰ ਆ ਪੁਰਾਣੇ ਬੱਸ ਸਟੈਂਡ ਜੀ। ਇਹ ਬਾਰਾਂ ਵਜੇ ਦੀ ਗੱਲ ਹੈ ਜੀ। ਬੰਦਾ ਇੱਕ ਸ਼ਿਕਾਰੀ ਹੈ ਨਾਮ, ਅ, ਇੱਕ ਉਹਦੇ ਨਾਲ ਹੋਰ ਆ, ਉਹਦਾ ਨਾਮ ਨਹੀਂ ਪਤਾ ਹੈਗਾ। ਉਹ ਤੇ ਪਰਚਾ ਕੱਟਿਆ ਪੁਲਿਸ ਨੇ ਉਹ 'ਤੇ, ਪਰ ਉਹਦਾ ਪੱਕਾ ਨਹੀਂ ਪਤਾ ਹਾਲੇ ਕੀ ਕੀ ਬਣਨਾ ਅੱਗੇ। ਮੇਰਾ ਬੇਟਾ ਲੱਗਦਾ ਹੈ ਜੀ। ਉਹ ਕੁ- ਉਹ ਕਿਸੇ ਹੋਰ ਦੋ ਫਰੈਂਡਾਂ ਨਾਲ ਗਿਆ ਸੀਗਾ। ਉਹਦੇ ਦੋਸਤ ਉਹਨੂੰ ਰੈਲੀ ਦਾ ਕਹਿ ਕੇ ਬੁਲਾ ਕੇ ਲੈ ਗਏ। ਉਹਨਾਂ ਦਾ ਪੰਗਾ ਸੀਗਾ, ਇਹ ਨਾਲ ਸੀਗਾ ਉਹਨਾਂ ਦੇ। ਇਹਦਾ ਕੋਈ ਕਸੂਰ ਨਹੀਂ ਸੀਗਾ ਵਿੱਚ, ਨਾ ਕੋਈ ਦੁਸ਼ਮਣੀ ਸੀਗੀ ਤੇ ਇਹਨੂੰ ਤਾਂ ਉੱਦਾਂ ਹੀ ਨਜਾਇਜ਼ ਵੱਢਤਾ। ਇਹ 'ਤੇ ਇਨਸਾਫ ਮਿਲਣਾ ਚਾਹੀਦਾ ਸਰ, ਜਿੱਦਾਂ ਇਹ- ਇਹਨਾਂ ਨਾਲ ਕੀਤਾ ਉੱਦਾਂ ਹੋਣਾ ਚਾਹੀਦਾ। ਹਾਂਜੀ।